ਨਸ਼ੇ ਦੇ ਉੱਤੇ ਜਿਹੜਾ ਪੀਲਾ ਪੰਜਾ ਉਹ ਨਿਰੰਤਰ ਚੱਲਦਾ ਰਹੂਗਾ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ, ਚਾਹੇ ਕੋਈ ਆਫੀਸਰ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਜਿਹੜਾ ਨਸ਼ੇ ਵੇਚਦਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੁਸੀਂ ਪਿਛਲੇ ਦਿਨੀ ਸਾਰਿਆਂ ਨੇ ਦੇਖਿਆ ਹੋਊਗਾ, ਘਰਾਂ ਦੇ ਘਰ ਢਾਏ ਜਾ ਰਹੇ ਨੇ ਜਿਹੜੇ ਨਜਾਇਜ਼ ਕਮਾਈਆਂ ਨਾਲ ਬਣਾਏ ਸੀ, ਜਿਹੜੇ ਗਲਤ ਕਮਾਈਆਂ ਨਾਲ ਬਣਾਏ ਹੋਏ ਸੀ। ਕਿਸੇ ਤੇ ਕੋਈ ਰਿਆਇਤ ਨਹੀਂ ਗਿਆ, ਕਿਸੇ ਨਾਲ ਕੋਈ ਭਾਈਚਾਰਾ ਨਹੀਂ ਗਾ ਸਾਡਾ। ਗਲਤ ਕੰਮ ਕਰਨ ਵਾਲੇ ਬੰਦੇ ਨਾਲ ਸਾਡੀ ਨਾ ਕਦੇ ਬਣੀ ਹੈ, ਨਾ ਕਦੇ ਅੱਗੇ ਬਣੂਗੀ। ਤੁਸੀਂ ਸਾਰੇ ਜਾਣਦੇ ਹੋ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ, ਮੁੱਖ ਮੰਤਰੀ ਸਾਹਿਬ ਦੇ ਕੰਮ ਜਿਹੜੇ ਉਹ ਨਿਰੰਤਰ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਹੈ, ਜਿਵੇਂ ਨਸ਼ਿਆਂ ਦੀ ਗੱਲ ਆਈ ਹੈ, ਨਸ਼ਾ ਸਭ ਤੋਂ ਵੱਡਾ ਮੁੱਦਾ ਸੀਗਾ ਪੰਜਾਬ ਦਾ ਵੀ ਨਸ਼ਾ ਬਹੁਤ ਵਿਕ ਰਿਹਾ ਹੈ, ਨਸ਼ੇ ਤੇ ਠੱਲ ਪੈਣੀ ਚਾਹੀਦੀ ਹੈ, ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ। ਬੜੀਆਂ ਸਰਕਾਰਾਂ ਆਈਆਂ, ਗੱਲਾਂ ਕੀਤੀਆਂ, ਅਖਬਾਰਾਂ 'ਚ ਇਸ਼ਤਿਹਾਰ ਦੇ ਦਿੱਤੇ, ਟੀਵੀ ਤੇ ਬੋਲੇ, ਪਰ ਕਿਸੇ ਨੇ ਕਦੇ ਕੋਈ ਪਹਿਲ ਕਦਮੀ ਨਹੀਂ ਦਿਖਾਈ। ਸਾਰੇ ਅੰਦਰ ਖਾਤੇ ਰਲ ਜਾਂਦੇ ਸੀ ਵੀ ਆਪਾਂ ਨੂੰ ਕੀ ਲੋੜ ਹੈ, ਮਾੜੇ ਬੰਦਿਆਂ ਨਾਲ ਕਾਹਤੇ ਮੱਥਾ ਲਾਉਣਾ। ਪਹਿਲਾ ਇਨਸਾਨ ਹੈ ਪੰਜਾਬ ਦੀ ਧਰਤੀ ਤੇ ਜਿਹਨੇ ਕਿਸੇ ਤੋਂ ਨਾ ਡਰਿਆ ਨਾ ਦਬਦਾ, ਹਮੇਸ਼ਾ ਨਸ਼ੇ ਦੇ ਵਿਰੁੱਧ ਆਵਾਜ਼ ਚੱਕੀ ਹੈ ਤਾਂ ਇਦਾਂ ਹੀ ਚੱਕਦੇ ਰਹਾਂਗੇ, ਸਾਡਾ ਵਾਅਦਾ ਤੁਹਾਡੇ ਨਾਲ। ਨਸ਼ੇ ਦੇ ਉੱਤੇ ਜਿਹੜਾ ਪੀਲਾ ਪੰਜਾ ਉਹ ਨਿਰੰਤਰ ਚੱਲਦਾ ਰਹੂਗਾ, ਚਾਹੇ ਕੋਈ ਪੋਲੀਟੀਸ਼ੀਅਨ ਹੋਵੇ, ਚਾਹੇ ਕੋਈ ਆਫੀਸਰ ਹੋਵੇ, ਚਾਹੇ ਕੋਈ ਆਮ ਬੰਦਾ ਹੋਵੇ, ਜਿਹੜਾ ਨਸ਼ੇ ਵੇਚਦਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੁਸੀਂ ਪਿਛਲੇ ਦਿਨੀ ਸਾਰਿਆਂ ਨੇ ਦੇਖਿਆ ਹੋਊਗਾ, ਘਰਾਂ ਦੇ ਘਰ ਢਾਏ ਜਾ ਰਹੇ ਨੇ ਜਿਹੜੇ ਨਜਾਇਜ਼ ਕਮਾਈਆਂ ਨਾਲ ਬਣਾਏ ਸੀ, ਜਿਹੜੇ ਗਲਤ ਕਮਾਈਆਂ ਨਾਲ ਬਣਾਏ ਹੋਏ ਸੀ। ਕਿਸੇ ਤੇ ਕੋਈ ਰਿਆਇਤ ਨਹੀਂ ਗਿਆ, ਕਿਸੇ ਨਾਲ ਕੋਈ ਭਾਈਚਾਰਾ ਨਹੀਂ ਗਾ ਸਾਡਾ। ਗਲਤ ਕੰਮ ਕਰਨ ਵਾਲੇ ਬੰਦੇ ਨਾਲ ਸਾਡੀ ਨਾ ਕਦੇ ਬਣੀ ਹੈ, ਨਾ ਕਦੇ ਅੱਗੇ ਬਣੂਗੀ। ਜਦੋਂ ਤੁਸੀਂ ਇੰਨਾ ਪਿਆਰ ਦਿਖਾਉਂਦੇ ਹੋ, ਸਾਡਾ ਹੌਸਲਾ ਉਹੀ ਵੱਧ ਜਾਂਦਾ, ਸਾਡਾ ਦਿਲ ਕਰਦਾ ਵੀ ਹੋਰ ਕੰਮ ਕਰੀਏ, ਲੋਕਾਂ ਲਈ ਕੰਮ ਕਰੀਏ, ਪਬਲਿਕ 'ਚ ਹੀ ਰਹਿਣਾ ਹੈ। ਤੁਸੀਂ ਦੇਖਿਆ ਹੋਊਗਾ ਕਿ ਪੁਰਾਣੀਆਂ ਸਰਕਾਰਾਂ ਹੁੰਦੀਆਂ ਸੀ, ਐਮਐਲਏ ਲੱਭਦਾ ਨਹੀਂ ਸੀ ਹੁੰਦਾ, ਮੰਤਰੀ ਲੱਭਦਾ ਨਹੀਂ ਸੀ ਹੁੰਦਾ, ਕਿਸੇ ਨੂੰ ਮਿਲਣਾ ਪੈਂਦਾ ਸੀ, 10 ਵਾਰ ਅਪਾਇੰਟਮੈਂਟ ਲੈਣੀ ਪੈਂਦੀ ਸੀ ਵੀ ਸਾਡਾ ਕੰਮ ਹੈ ਜੀ, ਸਾਡਾ ਕੰਮ ਕਰਾ ਦਿਓ, ਇੱਕ ਵਾਰ ਸੁਣ ਤਾਂ ਲਓ, ਕਰਾਉਣਾ ਤਾਂ ਦੂਰ ਦੀ ਗੱਲ ਹੁੰਦੀ ਸੀ। ਆਮ ਆਦਮੀ ਪਾਰਟੀ ਦੀ ਜਦ ਤੋਂ ਸਰਕਾਰ ਬਣੀ ਹੈ, ਸਾਡੇ ਲੀਡਰ ਤੁਹਾਡੇ ਵਿੱਚ ਫਿਰ ਰਹੇ ਨੇ, ਤੁਹਾਡੇ ਦੁੱਖਾਂ ਸੁੱਖਾਂ 'ਚ, ਕੰਮਾਂ ਕਾਰਾਂ 'ਚ ਜਿੰਨਾ ਹਿੱਸਾ ਹੋ ਸਕਦਾ ਹੈ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਪਾਈਏ, ਤੁਹਾਡੇ ਵਿੱਚ ਰਹੀਏ, ਕਿਉਂਕਿ ਆਮ ਘਰਾਂ ਦੇ ਲੋਕ ਆ ਅਸੀਂ। ਤਾਂ ਕੋਈ ਵੱਡੇ ਵੱਡੇ ਮਹਿਲ ਪਹਿਲਾਂ ਦੇਖੇ ਨਹੀਂ ਸੀ, ਸਾਰੇ ਆਮ ਘਰਾਂ ਦੇ ਸੀਗੇ ਤੇ ਸਾਡਾ ਦਿਲ ਵੀ ਤੁਹਾਡੇ ਵਿੱਚ ਹੀ ਲੱਗਦਾ। ਸਹੁੰ ਲੱਗੇ ਰੱਬ ਦੀ, ਇੱਕ ਗੱਲ ਤੁਸੀਂ ਜਾਣ ਲਿਓ, ਸਾਡਾ ਵੱਡੀਆਂ ਵੱਡੀਆਂ ਕੋਠੀਆਂ 'ਚ ਜੀ ਵੀ ਨਹੀਂ ਲੱਗਦਾ, ਸਾਡਾ ਜੀ ਤੁਹਾਡੇ ਵਿੱਚ ਹੀ ਲੱਗਦਾ ਆ ਕੇ।